ਜਿਹੜੇ ਕਹਿੰਦੇ ਪ੍ਰਭੂ ਦਾ ਸਿਮਰਨ ਕਰਦੇ ਆ ਨਾ ਗੁਰਮੁਖੋ, ਧਨਵੰਤ ਉਹਨੂੰ ਕਹਿੰਦੇ ਜਿਸ ਕੋਲ ਧਨ ਹੋਵੇ। ਕਹਿੰਦੇ ਉਹ ਧਨ ਵਾਲੇ ਹੋ ਗਏ ਸਿਮਰਨ ਵਾਲੇ ਬੰਦੇ। ਦੋ ਤਰ੍ਹਾਂ ਦਾ ਧਨ ਮੰਨਿਆ। ਇੱਕ ਧਨ ਤਾਂ ਉਹ ਜਿਹੜਾ ਦੁਨਿਆਵੀ ਆਪਾਂ ਵਰਤਦੇ ਹਾਂ, ਪੈਸਾ ਟਕਾ, ਇਹਦੀਆਂ ਵੀ ਅੱਗੇ ਕਈ ਕਿਸਮਾਂ ਨੇ। ਗੋ ਧਨ ਹੈ ਧਨ, ਮੈਂ ਧਨ, ਸਮੇਂ ਸਮੇਂ ਅਨੁਸਾਰ ਇਹ ਬਦਲਦਾ ਰਹਿੰਦਾ ਸੀ। ਪਹਿਲਾਂ ਗਾਵਾਂ ਹੁੰਦੀਆਂ ਬੰਦਿਆਂ ਕੋਲ, ਇੰਨੀਆਂ ਗਾਵਾਂ ਨੇ ਜੀ, ਇੰਨਾ ਧਨੀ ਹੈ, ਇੰਨੇ ਘੋੜੇ ਆ ਜੀ, ਇੰਨਾ ਧਨੀ ਹੈ, ਇੰਨੇ ਹਾਥੀ ਹੈ, ਇੰਨੀ ਜ਼ਮੀਨ ਹੈ, ਜਾਂ ਇੰਨੇ ਕਾਰੋਬਾਰ ਹੈ, ਇੰਨੇ ਪਲਾਟ ਹੈ, ਇੰਨਾ ਪੈਸਾ ਹੈ। ਇਹ ਦੁਨਿਆਵੀ ਧਨ ਇੱਕ। ਦੂਜਾ ਧਨ ਨਾਮ ਦਾ ਧਨ, ਸਤਸੰਗੀ ਜਨ ਮੰਨਦੇ ਆ, ਜਿਸ ਨੂੰ ਸੱਚਾ ਧਨ ਆਖਿਆ ਬਾਣੀ ਨੇ। ਦੁਨਿਆਵੀ ਧਨ ਇਹਨੂੰ ਕੱਚਾ ਧਨ ਆਖਿਆ, ਨਾਮ ਦਾ ਧਨ ਹੈ ਜਿਹੜਾ ਇਹ ਸੱਚਾ ਧਨ ਆਖਿਆ। ਜਿਹੜਾ ਬੰਦਾ ਪ੍ਰਭੂ ਦਾ ਸਿਮਰਨ ਕਰਦਾ ਹੈ ਉਹਦੇ ਕੋਲ ਦੋਵੇਂ ਹੀ ਧਨ ਆ ਜਾਂਦੇ, ਕਮੀ ਨਹੀਂ ਰਹਿੰਦੀ ਕਿਸੇ ਚੀਜ਼ ਦੀ। ਪ੍ਰਭ ਕੋ ਸਿਮਰਹਿ ਸੇ ਧਨਵੰਤੇ, ਬਹੁਤ ਧਨ ਉਹਨਾਂ ਕੋਲ ਆ ਜਾਂਦਾ। ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਇੱਕ ਵਾਰ ਇੱਕ ਬਹੁਤ ਗਰੀਬ ਸੇਠ ਆਇਆ, ਮਹਾਰਾਜ ਜੀ ਨੂੰ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ ਗਰੀਬ ਨਵਾਜ਼, ਬੜੀ ਗਰੀਬੀ ਹੈ, ਘਰ ਵਿੱਚ ਖਾਣ ਪੀਣ ਦੀ ਤੰਗੀ ਤੁਰਸ਼ੀ ਰਹਿੰਦੀ ਹੈ, ਘਰ ਦੀਆਂ ਲੋੜਾਂ ਵੀ ਪੂਰੀਆਂ ਨਹੀਂ ਹੁੰਦੀਆਂ, ਬਹੁਤ ਤੰਗ ਹਾਂ, ਪਰੇਸ਼ਾਨ ਹਾਂ। ਸੱਚੇ ਪਾਤਸ਼ਾਹ ਕਹਿਣ ਲੱਗੇ, ਅੱਛਾ ਭਾਈ, ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਆਪ ਕਿਰਪਾ ਕਰੋ ਮਹਾਰਾਜ। ਚੱਲ ਕਹਿੰਦੇ ਕੋਈ ਨਾ, ਆਪਣੇ ਕਿਣਕੇ ਚੋਂ, ਆਪਣੀ ਕਮਾਈ ਚੋਂ, ਕਹਿੰਦੇ ਕੋਈ ਨਾ, ਬਹੁਤ ਵੱਡਾ ਕੰਮਕਾਰ ਹੋ ਜਾਏਗਾ, ਦਿੱਲੀ ਚਲਾ ਜਾ, ਉੱਥੇ ਜਾ ਕੇ ਕੰਮ ਸ਼ੁਰੂ ਕਰ ਲੈ। ਚਲਾ ਗਿਆ ਦਿੱਲੀ। ਦਿੱਲੀ ਜਾ ਕੇ ਪੈਸੇ ਲੈਣ ਦੇਣ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ। ਹੁੰਡੀ ਲੈ ਕੇ ਉੱਥੋਂ ਪੈਸੇ ਲੈ ਲੈਣੇ, ਇੱਧਰੋਂ ਕਿਸੇ ਨੂੰ ਦਵਾ ਦੇਣੇ, ਇੱਧਰੋਂ ਕਿਸੇ ਸ਼ਾਹੂਕਾਰ ਦੇ ਹੋਣੇ ਉੱਧਰ ਦਵਾ ਦੇਣੇ।
ਪਹਿਲਾਂ ਰਸਤੇ ਦੇ ਵਿੱਚ ਲੁੱਟ ਲਿਆ ਕਰਦੇ ਸੀ, ਇਸ ਲਈ ਹੁੰਡੀ ਦੇ ਉੱਤੇ ਹੀ ਕੰਮ ਹੁੰਦਾ ਸੀ। ਉਹ ਸੇਠ ਸੀ ਜਿਹੜਾ, ਉਹਦੇ ਕੋਲ ਪੈਸੇ ਆ ਗਏ ਚਾਰ। ਪਹਿਲਾਂ ਤਾਂ ਗਰੀਬੀ 'ਚ ਸੀ, ਫਿਰ ਬੜਾ ਅਮੀਰ ਹੋ ਗਿਆ, ਧਨੀ ਹੋ ਗਿਆ। ਜਦ ਬਹੁਤ ਵੱਡਾ ਅਮੀਰ ਹੋਇਆ, ਦਿਨ ਲੰਘ ਗਏ, ਦਿਨ ਬਦਲ ਗਏ, ਭੁੱਲ ਗਿਆ ਸਾਰਾ ਕੁਝ। ਇੱਕ ਫੇਰ ਸਿੱਖ ਗੁਰੂ ਜੀ ਕੋਲ ਆਇਆ, ਕਹਿੰਦਾ ਜੀ ਮੇਰੀ ਧੀ ਵਿਆਹੁਣ ਵਾਲੀ ਹੈ, ਮੇਰੇ ਕੋਲ ਕੋਈ ਚਾਰ ਪੈਸੇ ਹੈ ਨਹੀਂ, ਕਿਰਪਾ ਕਰੋ। ਗੁਰੂ ਜੀ ਨੇ ਇੱਕ ਚਿੱਠੀ ਲਿਖ ਦਿੱਤੀ, ਕਹਿੰਦੇ ਜਾ ਸੇਠ ਕੋਲ ਚਲਾ ਜਾ, ਸੋਮੇ ਸ਼ਾਹ ਉਹਦਾ ਨਾਂ ਸੀ, ਉਹਦੇ ਕੋਲ ਚਲੇ ਜਾਓ, ਜਾ ਕੇ ਉਹਨੂੰ ਸਾਡੀ ਚਿੱਠੀ ਦਿਖਾਇਓ, ਤੁਹਾਡੀ ਧੀ ਦੇ ਵਿਆਹ ਜੋਗੇ ਜਿੰਨੇ ਪੈਸੇ ਚਾਹੀਦੇ 150 ਰੁਪਈਆ ਉਹ ਦੇ ਦੇਵੇਗਾ। ਉਹ ਜਦ ਲੋੜਵੰਦ ਗਰੀਬ ਉਹਦੇ ਦਰਵਾਜ਼ੇ 'ਤੇ ਗਿਆ ਚਿੱਠੀ ਲੈ ਕੇ, ਉਹਨੇ ਮੂੰਹ ਹੀ ਨਹੀਂ ਕੀਤਾ, ਟਾਲਾ ਹੀ ਵੱਟ ਗਿਆ। ਸਾਧ ਸੰਗਤ, ਕੰਜੂਸੀ ਮਾਇਆ ਦੀ ਭੁੱਖ ਬਹੁਤ ਪ੍ਰਬਲ ਹੁੰਦੀ ਹੈ, ਤ੍ਰਿਸ਼ਨਾ ਹੈ। ਸਾਰਨ ਤੇ ਆਵੇ ਤੇ ਖਾਲੀ ਜੇਬ ਵੀ ਸਾਰੀ ਜਾਵੇ। ਮਨ ਦਾ ਇੱਦਾਂ ਹੀ ਹੈ, ਫਕੀਰੀ ਕੱਟ ਲਏ ਤਾਂ ਫੱਕਰ ਬਣ ਕੇ ਕੱਟ ਲਏ, ਦਿਲ ਖੁੱਲ੍ਹੇ ਰੱਖੇ। ਤੇ ਸਾਧ ਸੰਗਤ ਗਰੀਬੀ ਮਨ ਦੀ ਆ ਜਾਏ, ਭਾਵੇਂ ਲੱਖਾਂ ਕੋਲ ਹੋਣ, ਦੁੱਕੀ ਨਹੀਂ ਕੱਢ ਸਕਦਾ। ਇਹ ਸੁਭਾਅ ਹੈ ਮਨ ਦਾ। ਮਨ ਇਹੋ ਜਿਹਾ ਬਦਲਿਆ, ਉਹਦੀ ਗੱਲੇ ਨਾ ਸੁਣੀ ਕਈ ਦਿਨ। ਇੱਕ ਦਿਨ ਉਹਨੇ ਆਖਿਆ, ਭਾਈ ਮੈਨੂੰ ਕੋਈ ਜਵਾਬ ਤੇ ਦੇ, ਮੈਂ ਲੜਕੀ ਦਾ ਵਿਆਹ ਰੱਖਿਆ ਹੈ, ਤੂੰ ਕੀ ਕਰੀ ਜਾਂਦਾ ਹੈ? ਕਹਿੰਦਾ ਜਾ, ਮੇਰੇ ਕੋਲ ਕੁਛ ਨਹੀਂ ਹੈਗਾ। ਬਸ ਉਹ ਵਿਚਾਰਾ ਵਾਪਸ ਆ ਗਿਆ। ਗੁਰੂ ਅਮਰਦਾਸ ਜੀ ਨੂੰ ਕਹਿੰਦਾ ਜੀ, ਉਹ ਕਹਿੰਦਾ ਮੇਰੇ ਕੋਲ ਕੁਛ ਨਹੀਂ। ਮਹਾਰਾਜ ਕਹਿੰਦੇ ਚੰਗਾ, ਕੁਛ ਨਹੀਂ ਤਾਂ ਫਿਰ ਕੁਛ ਨਹੀਂ। ਬਸ ਦਿਨਾਂ ਦੇ ਵਿੱਚ ਸਾਧ ਸੰਗਤ ਜਿਹੜੀਆਂ ਸਿੱਧੀਆਂ ਚੱਲ ਰਹੀਆਂ ਸੀਆਂ ਚੱਕੀਆਂ ਪੁੱਠੀਆਂ ਘੁੰਮਣ ਲੱਗ ਪਈਆਂ। ਦੋ ਚਾਰ ਬੰਦਿਆਂ ਨੂੰ ਪੈਸੇ ਦਿੱਤੇ, ਬੰਦੇ ਦੱਬ ਗਏ। ਇਹ ਕੋਈ ਬਹੁਤ ਵੱਡੀ ਗੱਲ ਥੋੜ੍ਹਾ ਹੈ। ਅਸਮਾਨਾਂ 'ਚ ਉੱਡਦੇ ਫਿਰਦੇ ਜਿਹੜੇ ਚੁਟਕੀਆਂ ਦੀ ਖੇਡ ਹੁੰਦੀ ਹੈ। ਇੱਕ ਦੋ ਬੰਦਿਆਂ ਦੇ ਵਿਸ਼ਵਾਸ ਵਾਲਿਆਂ ਦੇ ਸਿਰ 'ਤੇ ਕੰਮ ਖੜ੍ਹਾ ਹੁੰਦਾ ਹੈ। ਕੋਈ ਬੰਦਾ ਜ਼ਿੰਦਗੀ 'ਚ ਸਾਥ ਛੱਡ ਜਾਏ, ਪਿੱਛੇ ਹੋ ਜਾਏ, ਬਦਲ ਜਾਏ, ਮਰ ਜਾਏ, ਕੋਈ ਅਣਹੋਇਆ ਕੰਮ ਹੋ ਬੈਠੇ, ਸਾਰਾ ਕੁਝ ਮਿੱਟੀ 'ਚ ਰੁਲ ਜਾਂਦਾ। ਦਿਨਾਂ ਦੇ ਵਿੱਚ ਸਾਧ ਸੰਗਤ ਜੀ ਕਾਰੋਬਾਰ ਜਿਹੜਾ ਖੜ੍ਹਾ ਕੀਤਾ ਸੀ ਸਾਲਾਂ ਦੇ ਵਿੱਚ ਮਿੱਟੀ 'ਚ ਰੁਲ ਗਿਆ। ਆਖਰ ਗੁਰੂ ਅਮਰਦਾਸ ਮਹਾਰਾਜ ਕੋਲ ਫਿਰ ਆਪੇ ਆਇਆ ਭੱਜ ਕੇ ਵੀ ਮੇਰੇ ਤੋਂ ਗਲਤੀ ਕੀ ਹੋ ਗਈ। ਫਿਰ ਯਾਦ ਆਈ ਗੱਲ, ਫਿਰ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਆਵੇ। ਫਿਰ ਮਹਾਰਾਜ ਨੇ ਨਹੀਂ ਦੇਖਿਆ ਕਈ ਦਿਨ ਉਹਦੇ ਵੱਲ, ਕਦੇ ਇੱਧਰ ਅੱਗੇ ਖੜ੍ਹੇ, ਕਦੇ ਇੱਧਰ ਖੜ੍ਹੇ, ਮਹਾਰਾਜ ਜਾਣ ਮੂੰਹ ਘੁਮਾ ਲੈਣ। ਆਖਰ ਚਰਨਾਂ 'ਤੇ ਡਿੱਗ ਪਿਆ, ਸੱਚੇ ਪਾਤਸ਼ਾਹ ਬਖਸ਼ ਲਓ।
ਕਹਿੰਦੇ ਸੇਵਾ ਕਰਿਆ ਕਰ। ਸੇਵਾ ਕਰਦਾ ਰਿਹਾ, ਸਿਮਰਨ ਕਰਦਾ ਰਿਹਾ। ਆਖਰ ਇੱਕ ਦਿਨ ਕਹਿਣ ਲੱਗੇ, ਕਹਿੰਦੇ ਹਾਂ ਸੇਠ ਕੀ ਚਾਹੁੰਦਾ ਤੂੰ? ਕਹਿੰਦਾ ਜੀ ਮੇਰਾ ਧਨ ਸਭ ਕੁਝ ਗਿਆ। ਮਹਾਰਾਜ ਕਹਿੰਦੇ ਕੱਚਾ ਧਨ ਸੀ, ਇਹਦਾ ਤੂੰ ਮਾਣ ਕੀਤਾ, ਇਹਨੇ ਜਾਣਾ ਹੀ ਸੀ। ਹੁਣ ਤੂੰ ਇਉਂ ਕਰ, ਫਿਰ ਹੁਣ ਸੱਚੇ ਧਨ ਦੀ ਖੋਜ ਆਰੰਭ ਕਰ ਜੀਵਨ 'ਚ, ਜਿਹਨੂੰ ਪਾ ਕੇ ਹੰਕਾਰ ਨਾ ਹੋਵੇ, ਸਗੋਂ ਨਿਮਰਤਾ ਚਾਵੇ। ਕਹਿੰਦਾ ਸਤ ਵਚਨ ਸੱਚੇ ਪਾਤਸ਼ਾਹ। ਫਿਰ ਮਹਾਰਾਜ ਨੇ ਨਾਮ ਧਨ ਦਾ ਉਹਨੂੰ ਜਣੀ ਸਾਧ ਸੰਗਤ ਤਰੀਕਾ ਦਿੱਤਾ। ਕਹਿੰਦੇ ਅਸਲ ਤੇ ਨਾਮ ਧਨ ਹੈ, ਦੁਨਿਆਵੀ ਧਨ ਵੀ ਮਾਇਨੇ ਰਖਾਉਂਦਾ ਹੈ, ਉਹ ਨਹੀਂ ਵੀ ਇਹ ਐਵੇਂ ਹੀ ਹੈ ਕੁਛ, ਇਹਦੀ ਵੀ ਇੱਕ ਆਪਣੀ ਹਸਤੀ ਹੈ, ਪਰ ਅਸਲ ਧਨਵਾਨ ਉਹੀ ਹੈ ਜਿਨ੍ਹਾਂ ਕੋਲ ਨਾਮ ਦਾ ਧਨ ਹੈ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿੰਨਾਂ ਕੇ ਕਾਮਾ।